ਵੱਡਾ ਤੁਹਾਡਾ ਖਾਸਾ ਹੈ, ਤੁਹਾਡੀ ਜਾਇਦਾਦ ਹੈ, ਵਿਰਸਾ ਹੈ। ਦੇਖਿਓ, ਇਸ ਵਿਰਸੇ ਤੇ ਕਿਤੇ ਕੋਈ ਕਲੰਕ ਨਾ ਲੱਗ ਜਾਏ। ਬੜਾ ਸਾਫ਼ ਸ਼ਬਦਾਂ 'ਚ ਕਹਿ ਦਿੱਤਾ Modi ਸਰਕਾਰ ਨੂੰ ਭਈ ਹੁਣ ਸਾਡੇ ਲਈ ਸਮਾਂ ਸੀਮਾ ਨਹੀਂ, ਅਸੀਂ ਤਾਂ ਹੋਲੇ ਮੁਹੱਲੇ ਤੱਕ ਤਿਆਰੀ ਹੈ ਸਾਡੀ। ਪਰ ਆਖਰ ਭੱਜਦਿਆਂ ਨੂੰ ਤੁਹਾਨੂੰ ਰਾਹ ਨਹੀਂ ਲੱਭਣਾ। ਕੱਲ 2 ਵਜੇ ਮੀਟਿੰਗ ਹੈ, ਸ਼ਾਮ ਤੱਕ ਵਾਪਸ ਆਵਾਂਗੇ। ਵਾਹਿਗੁਰੂ ਮਿਹਰ ਕਰੇ, ਤੁਹਾਡੀ ਛੇਤੀ ਜਿੱਤ ਹੋਵੇ। ਦੁਨੀਆ ਭਰ ਦੇ ਵਿੱਚ ਇਸ ਅੰਦੋਲਨ ਤੇ ਅੱਖਾਂ ਲਾਈ ਬੈਠੇ, ਦਿੱਲੀ ਦੇ ਬਾਰਡਰ ਤੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਪਿਆਰੇ ਭਰਾਵੋ, ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਿਰਫ ਤੇ ਸਿਰਫ ਤੁਸੀਂ ਜਿਹੜੇ ਇੱਥੇ ਇਕੱਠੇ ਹੋਏ ਹੋ ਸੰਗਤ ਰੂਪ ਵਿੱਚ, ਸੰਗਤ ਰੂਪ ਚ ਰੱਬ ਵਸੈ। ਮੈਂ ਤਾਂ ਸਿਰਫ ਅੱਜ ਨਮਸਕਾਰ ਕਰਨ ਆਇਆ ਤੁਹਾਡੇ ਚਰਨਾਂ ਵਿੱਚ। ਕੱਲ ਸਰਕਾਰ ਨੇ ਮੀਟਿੰਗ ਸੱਦੀ ਹੋਈ ਹੈ। ਤੁਹਾਡਾ ਪੱਖ ਅਸੀਂ ਬਹੁਤ ਵਾਰੀ ਪੇਸ਼ ਕਰ ਚੁੱਕੇ ਹਾਂ, ਸਰਕਾਰ ਕੋਲ ਜਵਾਬ ਕੋਈ ਨਹੀਂ। ਵਾਹਿਗੁਰੂ ਮਿਹਰ ਕਰੇ, ਤੁਹਾਡਾ ਆਸ਼ੀਰਵਾਦ ਹੋਏ ਤੇ ਕੱਲ ਨੂੰ ਇੱਕ ਵਾਰੀ ਫੇਰ ਸਰਕਾਰ ਨੂੰ ਹਰਾਵਾਂਗੇ।
ਬੋਲੇ ਸੋ ਨਿਹਾਲ।
ਸਾਨੂੰ ਇਸ ਗੱਲ ਦਾ ਅਹਿਸਾਸ ਹੈ ਵੀ ਆਪਾਂ ਸਾਰੇ ਇਕੱਲੇ ਨਹੀਂ, ਸਾਰੀ ਦੁਨੀਆ ਇਸ ਅੰਦੋਲਨ ਨੂੰ ਦੇਖ ਰਹੀ ਹੈ। ਇੱਕ ਨਿਵੇਕਲੀ ਕਿਸਮ ਦਾ ਅੰਦੋਲਨ ਜਿਹੜਾ ਇਤਿਹਾਸ ਵਿੱਚ ਇੰਨਾ ਲੰਮਾ ਸਮਾਂ ਬਿਨਾਂ ਫੁੱਲ ਤੋੜੇ ਸ਼ਾਂਤਮਈ ਆਪਣੇ ਸਰੀਰ ਤੇ ਕਸ਼ਟ ਝੱਲ ਕੇ ਚੱਲ ਰਿਹਾ। ਅੱਜ ਸਰਕਾਰ ਨੇ ਜੋ ਕੁਝ ਕਹਿਣਾ ਸੀ ਹੁਣ ਤੱਕ, ਜੋ ਉਲਟਾ ਸਿੱਧਾ ਤੁਹਾਡੇ ਬਾਰੇ ਬੋਲਣਾ ਸੀ ਬੋਲ ਲਿਆ, ਤੇ ਉਹ ਘਬਰਾਏ ਹੋਏ ਨੇ, ਬੁਖਲਾਏ ਹੋਏ ਨੇ, ਉਖੜੇ ਹੋਏ ਨੇ। ਉਹਨਾਂ ਨੂੰ ਇਹ ਵੀ ਸਮਝ ਹੈ ਵੀ ਹੁਣ ਅਸੀਂ ਜੋ ਮਰਜ਼ੀ ਆਖੀਏ, ਆਮ ਲੋਕਾਂ ਤੇ ਉਹਦਾ ਕੋਈ ਅਸਰ ਨਹੀਂ। ਤੁਹਾਨੂੰ ਵੱਖਵਾਦੀ ਕਹਿ ਕੇ ਦੇਖ ਲਿਆ, ਅੱਤਵਾਦੀ ਕਹਿ ਕੇ ਦੇਖ ਲਿਆ, ਇਹ ਸਿਰਫ ਪੰਜਾਬੀਆਂ ਦਾ ਅੰਦੋਲਨ ਕਹਿ ਕੇ ਦੇਖ ਲਿਆ, ਸਿੱਖਾਂ ਦਾ ਅੰਦੋਲਨ ਕਹਿ ਕੇ ਦੇਖ ਲਿਆ।
ਜਿਸ ਤਰ੍ਹਾਂ ਘੁੱਟ ਕੇ ਜੱਫੀ ਹਰਿਆਣੇ ਤੇ ਪੰਜਾਬ ਨੇ ਪਾਈ, ਉਹਦੀ ਮਿਸਾਲ ਵੀ ਤੁਸੀਂ ਵੇਖ ਲਈ, ਕਿਵੇਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਭਾਜੜਾਂ ਤੁਸੀਂ ਪਾਈਆਂ, ਸਾਡੇ ਹਰਿਆਣੇ ਦੇ ਭਰਾਵਾਂ ਨੇ ਪਾਈਆਂ। ਸਾਡੀ ਇਹ ਕਿਸਾਨੀ ਦੀ ਗਲਵੱਕੜੀ ਤੋੜਨ ਦੀ ਪੂਰੀ ਟਿੱਲ ਲਾਈ ਸਰਕਾਰ ਨੇ, ਪਰ ਉੱਤਰਾਖੰਡ ਤੋਂ ਸਾਡੇ ਭਰਾ ਡਾਂਗਾਂ ਖਾਂਦੇ, ਪਾਣੀ ਦੀਆਂ ਬੁਛਾੜਾਂ ਸਹਿ ਕੇ ਫਿਰ ਵੀ ਗਾਜ਼ੀਪੁਰ ਬਾਰਡਰ ਉੱਤੇ ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚੇ। ਇਹ ਕੋਈ ਛੋਟੀ ਗੱਲ ਨਹੀਂ ਕੋਈ ਮਹਾਰਾਸ਼ਟਰ ਤੋਂ 2000 ਕਿਸਾਨ ਪੈਦਲ ਚੱਲ ਕੇ ਜੈਪੁਰ ਰੋਡ ਤੇ ਆ ਕੇ ਧਰਨੇ ਵਿੱਚ ਸ਼ਾਮਲ ਹੋ ਗਿਆ। ਇਹ ਕੋਈ ਛੋਟੀ ਗੱਲ ਨਹੀਂ ਕੋਈ 1000-1500 ਕਿਲੋਮੀਟਰ ਦਾ ਸਫ਼ਰ ਕਰਕੇ ਮੱਧ ਪ੍ਰਦੇਸ਼ ਦੇ ਕਿਸਾਨਾਂ ਨੇ ਪਲਵਲ ਆ ਕੇ ਮੋਰਚਾ ਸੰਭਾਲ ਲਿਆ। ਅੱਜ ਇਹ ਮੋਰਚਾ ਸਿਰਫ ਪੰਜਾਬ ਹਰਿਆਣੇ ਦੀਆਂ ਹੱਦਾਂ ਤੱਕ ਸੀਮਤ ਨਹੀਂ, ਇਹਦੇ ਵਿੱਚ ਪੰਜਾਬ ਹਰਿਆਣੇ ਦੇ ਨਾਲ ਰਾਜਸਥਾਨ, ਯੂਪੀ, ਉੱਤਰਾਖੰਡ, ਇੱਥੇ ਹੀ ਨਹੀਂ, ਅੱਜ ਦੇਸ਼ ਦੇ ਚਾਰ ਵੱਡੇ ਸ਼ਹਿਰਾਂ ਵਿੱਚ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੋ ਰਹੀਆਂ। ਤੁਹਾਡੇ ਹੱਕ ਵਿੱਚ ਹੈਦਰਾਬਾਦ 'ਚ ਰੈਲੀ ਹੋ ਰਹੀ ਹੈ। ਤੁਹਾਡੇ ਹੱਕ ਵਿੱਚ ਅੱਜ ਕਰਨਾਟਕ ਦੀ ਵਿਧਾਨ ਸਭਾ ਕਿਸਾਨਾਂ ਨੇ ਘੇਰੀ ਹੋਈ ਹੈ। ਤੁਹਾਡੇ ਹੱਕ ਵਿੱਚ ਮਨੀਪੁਰ ਦੇ ਕਿਸਾਨ ਅੱਜ ਇਕੱਠੇ ਹੋਏ ਨੇ। ਤੁਹਾਡੇ ਹੱਕ ਵਿੱਚ ਔਰ ਉੱਤਰ ਕਿਹੜਾ ਆਂਧਰ ਪ੍ਰਦੇਸ਼ ਦੇ ਨਾਲ ਸੂਬਾ, ਉੱਥੇ ਦੇ ਕਿਸਾਨ ਵੀ ਇਕੱਠੇ ਹੋਏ ਨੇ। ਅੱਜ ਇਹ ਦੇਸ਼ ਦਾ ਨਹੀਂ, ਸੰਸਾਰ ਦਾ ਇੱਕ ਤਰ੍ਹਾਂ ਦਾ ਸ਼ਾਂਤਮਈ ਸੀਤ ਯੁੱਗ ਸ਼ੁਰੂ ਹੋਇਆ ਹੋਇਆ। ਕਈ ਵਾਰੀ ਇਹ ਹੁੰਦਾ ਹੈ, ਕੁਦਰਤ ਦੀ ਕੋਈ ਖੇਡ ਹੁੰਦੀ ਹੈ। ਜੇ ਮੈਂ ਇਹ ਆਖਾਂ ਵੀ ਆ ਜਿਹੜੇ ਜਥੇਬੰਦੀਆਂ ਦੇ ਲੀਡਰ ਨੇ, ਸਿਰਫ ਇਹਨਾਂ ਦੇ ਆਖੇ ਤੁਸੀਂ ਆ ਗਏ, ਧੰਨਵਾਦ ਤੁਹਾਡਾ ਜੇ ਤੁਸੀਂ ਇਦਾਂ ਆਏ ਹੋ, ਪਰ ਕੋਈ ਕਲਾ ਤਾਂ ਵਰਤੀ ਹੈ ਨਾ। ਜਦੋਂ ਅੱਤ ਹੋ ਜਾਂਦੀ ਹੈ ਤਾਂ ਫਿਰ ਕੁਦਰਤ ਆਪਣਾ ਕੁਝ ਭਾਣਾ ਵਰਤਾਉਂਦੀ ਹੈ। ਸਰਕਾਰਾਂ ਨੇ ਅੱਤ ਚੱਕ ਲਈ ਤੇ ਕੁਦਰਤ ਨੇ ਭਾਣਾ ਵਰਤਾਇਆ। ਹਰ ਇਸ ਦੇਸ਼ ਦਾ ਕਮਾ ਕੇ ਖਾਣ ਵਾਲਾ ਆਦਮੀ ਇਸ ਅੰਦੋਲਨ ਨੂੰ ਆਪਣਾ ਅੰਦੋਲਨ ਸਮਝਣ ਲੱਗ ਪਿਆ। ਚਾਹੇ ਕੋਈ ਮਜ਼ਦੂਰ ਹੈ, ਕੋਈ ਕਿਸਾਨ ਹੈ, ਕੋਈ ਦੁਕਾਨਦਾਰ ਹੈ, ਕੋਈ ਵਪਾਰੀ ਵੀ ਹੈ, ਸਾਰੇ ਇਸ ਤਰ੍ਹਾਂ ਮਹਿਸੂਸ ਕਰਨ ਲੱਗੇ ਨੇ ਵੀ ਸਾਡੇ ਘਰ ਦੀ ਲੜਾਈ ਹੈ।
ਸਾਡੀਆਂ ਭੈਣਾਂ ਨੇ, ਸਾਡੀਆਂ ਬੱਚੀਆਂ ਨੇ, ਠੰਡ ਵਿੱਚ ਇੱਥੇ ਧਰਨੇ ਤੇ ਬੈਠੀਆਂ ਨੇ। ਕੁਝ ਤਾਂ ਕਲਾ ਵਰਤੀ ਹੈ ਨਾ, ਅਕਾਲ ਪੁਰਖ ਦਾ ਭਾਣਾ ਤਾਂ ਹੈ ਹੀ ਨਾ। ਤੋ ਮੇਰੀ ਤੁਹਾਨੂੰ ਸਾਰਿਆਂ ਨੂੰ ਸਨਿਮਰ ਬੇਨਤੀ ਹੈ, ਅੱਜ ਮੈਂ ਬਹੁਤ ਲੰਮੀਆਂ ਗੱਲਾਂ ਨਹੀਂ ਕਰਨੀਆਂ। ਮੈਂ ਫੇਰ ਤਿਆਰ ਹੋ ਰਿਹਾ ਕੱਲ੍ਹ ਨੂੰ ਫੇਰ Modi ਸਰਕਾਰ ਨਾਲ ਭਿੜਨ ਲਈ ਆਪਣੇ ਸਾਥੀਆਂ ਨੂੰ ਨਾਲ ਲੈ ਕੇ। ਸੁਪਰੀਮ ਕੋਰਟ ਦੇ ਵਕੀਲਾਂ ਨਾਲ ਸਲਾਹਾਂ ਕਰਕੇ ਸਾਰੇ ਸੁਪਰੀਮ ਕੋਰਟ ਦੇ ਉਹ ਕੇਸ ਜਿਹੜੇ ਤੁਹਾਡੇ ਹੱਕ ਵਿੱਚ ਭੁਗਤ ਚੁੱਕੇ ਨੇ, ਉਹਨਾਂ ਦੀ ਇੱਕ ਲਿਸਟ ਲੈ ਕੇ ਕੱਲ੍ਹ ਨੂੰ ਫੇਰ ਢਾਹਾਂਗੇ Modi ਸਰਕਾਰ ਨੂੰ, ਦੇਖਾਂਗੇ ਕਿੱਧਰ ਨੂੰ ਤੁਰਦੀ ਹੈ। ਪਰ ਤੁਹਾਨੂੰ ਇਹ ਬੇਨਤੀ ਹੈ, ਖਿਆਲ ਰੱਖਿਓ, ਇਹ ਅੰਦੋਲਨ ਸਾਰੀ ਦੁਨੀਆ ਵਿੱਚ ਇਸ ਲਈ ਵੱਖਰੀ ਥਾਂ ਬਣਾ ਸਕਿਆ ਵੀ ਇਹ ਸ਼ਾਂਤਮਈ ਅੰਦੋਲਨ ਹੈ। ਅੱਜ ਸਾਡੇ ਵਲੰਟੀਅਰ ਹਰ ਰੋਜ਼ ਸਰਕਾਰ ਦੀਆਂ ਏਜੰਸੀਆਂ ਦੇ ਬੰਦਿਆਂ ਨੂੰ ਫੜਦੇ ਨੇ ਰਾਤਾਂ ਨੂੰ, ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ ਕਰਨ ਦੀ ਤਿਆਰੀ 'ਚ ਲੱਗੇ ਲੋਕਾਂ ਨੂੰ ਸਾਡੇ ਵਲੰਟੀਅਰ ਰਾਤ ਭਰ ਸੌਂਦੇ ਨਹੀਂ, ਉਹਨਾਂ ਨੂੰ ਫੜਦੇ ਨੇ। ਤੇ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਕਿਤੇ ਕੱਲਾ ਜੋਸ਼ ਕਦੀ ਕੰਮ ਨਹੀਂ ਕਰਦਾ ਹੁੰਦਾ। ਹੋਸ਼ ਕਾਇਮ ਰੱਖਿਓ, ਜਿੰਨੀ ਤੁਹਾਡੀ ਜ਼ਿੰਮੇਵਾਰੀ ਵੱਧਦੀ ਜਾਂਦੀ ਹੈ, ਓਨਾ ਹੀ ਜ਼ਿਆਦਾ ਹੋਸ਼ ਨਾਲ ਇਹਨੂੰ ਅੰਦੋਲਨ ਨੂੰ ਅੱਗੇ ਚਲਾਇਓ। ਇਹਦੇ ਤੇ ਇੱਕ ਛੋਟੀ ਜਿਹੀ ਕੁਤਾਹੀ ਵੀ ਇਤਿਹਾਸ ਵਿੱਚ ਬਹੁਤ ਵੱਡੀ ਗਲਤੀ ਬਣ ਕੇ ਉੱਭਰੇਗੀ। ਫਿਰ ਨਹੀਂ ਕੁਤਾਹੀ ਕਰਨੀ। ਸਰਕਾਰ ਇਖਲਾਕੀ ਤੌਰ ਤੇ ਹਾਰ ਚੁੱਕੀ ਹੈ, ਸਰਕਾਰ ਨੂੰ ਰਾਹ ਨਹੀਂ ਲੱਭ ਰਿਹਾ ਭੱਜਣ ਲਈ, ਤਾਂ ਛੱਡਾਂਗੇ ਭਜਾ ਕੇ। ਪਰ ਇੱਕੋ ਸਨਿਮਰ ਬੇਨਤੀ ਬਾਰ-ਬਾਰ, ਬਾਰ-ਬਾਰ, ਅਖੀਰ 'ਚ ਇੱਕੋ ਸਨਿਮਰ ਬੇਨਤੀ ਬਾਰ-ਬਾਰ ਆਪਣੇ ਬੱਚਿਆਂ ਅੱਗੇ, ਆਪਣੇ ਭਰਾਵਾਂ ਅੱਗੇ, ਆਪਣੀਆਂ ਬੀਬੀਆਂ ਭੈਣਾਂ ਅੱਗੇ, ਇਸ ਅੰਦੋਲਨ ਦੇ ਖਾਸੇ ਦਾ ਪੱਲਾ ਨਹੀਂ ਛੱਡਣਾ। ਇਹ ਸ਼ਾਂਤਮਈ ਅੰਦੋਲਨ ਹੈ, ਸ਼ਾਂਤਮਈ ਸਾਨੂੰ ਗੁੜ੍ਹਤੀ ਮਿਲੀ ਹੋਈ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ, ਸਾਨੂੰ ਗੁੜ੍ਹਤੀ ਮਿਲੀ ਹੋਈ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਦੇ ਕੋਲੋਂ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇ ਕੇ ਸਾਨੂੰ ਸ਼ਾਂਤਮਈ ਰਹਿਣਾ ਸਿਖਾਇਆ ਹੈ। ਇਹ ਬਹੁਤ ਵੱਡਾ ਤੁਹਾਡਾ ਇਤਿਹਾਸ ਹੈ, ਬਹੁਤ ਵੱਡੀ।